हाथ पैर तोड़ देते, कुछ भी कर देते तो मैं दवाई तो करा के कुछ दिन से देख लेती कि हमारा बच्चा जिंदा है। मैं कहा भैया मैं तो 10 रुपये दवाई भी नहीं करा सकी कि मैं किसी से मांग के दवाई करा दूँ, क्या करूँ भैया। उसने चक्कू लगा चार पांच बारी मारे मेरे बेटे को।
ਇਹ ਜਿਹੜਾ ਇਹ ਆਪਣੇ ਘਰ ਜਾ ਰਿਹਾ ਸੀ ਆਪਣੇ ਦੋਸਤ ਦੇ ਨਾਲ ਤੇ ਰਸਤੇ ਦੇ ਵਿੱਚ ਨੌਜਵਾਨਾਂ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ ਤੇ
फिर मैं यहाँ से दौड़ी दौड़ी गई, वहाँ देखा सब खून खचा। फिर मुझे शक हो गया कि मेरा बच्चा 10 मिनट मेरा बच्चा नहीं जिया चाकू मारन तो बाद। मेरा बच्चा चोरी करके तो नहीं लाया।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਬੀਤੀ ਸ਼ਾਮ ਪਟਿਆਲਾ ਦੀ ਜਿਹੜੀ ਅਬਲੋਵਾਲ ਕਲੋਨੀ ਵਿਖੇ ਇੱਕ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਦਾ ਤਿੱਖੀ ਚੀਜ਼ ਤੇ ਹਮਲਾ ਕਰਕੇ ਉਹਦਾ ਕਤਲ ਕੀਤਾ ਗਿਆ, ਜਿਸ ਮਾਮਲੇ ਦੇ ਵਿੱਚ ਅੱਜ ਪਟਿਆਲਾ ਪੁਲਿਸ ਵੱਲੋਂ ਮਾਮਲਾ ਵੀ ਦਰਜ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ DSP city 1 ACP Bhairav Chaudhary ਨੇ ਦੱਸਿਆ ਕਿ ਮ੍ਰਿਤਕ ਕਰਨ ਦੇ ਜਿਹੜੀ ਕਿ ਉਸਦੀ ਪੁਰਾਣੀ ਰੰਜਿਸ਼ ਕਰਕੇ ਜਿਹੜਾ ਕਿ ਇਹ ਹਮਲਾ ਕੀਤਾ ਗਿਆ ਔਰ ਪੁਲਿਸ ਨੇ ਤਿੰਨ ਜਿਹੜੇ ਕਿ ਦੋਸ਼ੀ ਬਾਈ ਨੇਮ ਮਾਮਲਾ ਦਰਜ ਕਰ ਲਿਆ ਔਰ ਜਿਹੜੀ ਅਗਲੀ ਤਫਤੀਸ਼ ਜਾਰੀ ਹੈ। ਉਹਨਾਂ ਕਿਹਾ ਕਿ ਅਸੀਂ ਮਾਮਲੇ ਦੀ ਪੜਤਾਲ ਕਰ ਰਹੇ ਹਾਂ ਕਿਉਂਕਿ ਜਿਹੜਾ ਮ੍ਰਿਤਕ ਕਰਨ ਹੈਗਾ ਹੈ ਕਿ ਇਹ ਜਿਹੜਾ ਇਹ ਆਪਣੇ ਘਰ ਜਾ ਰਿਹਾ ਸੀ ਆਪਣੇ ਦੋਸਤ ਦੇ ਨਾਲ ਤੇ ਰਸਤੇ ਦੇ ਵਿੱਚ ਨੌਜਵਾਨਾਂ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ ਤੇ ਜਿਸ ਤੇ ਇੱਕ ਜੋ ਹਜੇ ਜਾਂਚ ਦਾ ਵਿਸ਼ਾ ਹੈਗਾ, ਕੋਈ ਤਿੱਖੀ ਚੀਜ਼ ਉਸ ਤੇ ਦਿਲ ਤੇ ਵੱਜੀ ਜਿਸ ਤੇ ਉਹਦੀ ਹਸਪਤਾਲ ਜਾਂਦੇ ਜਾਂਦੇ ਮੌਤ ਹੋ ਗਈ। ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਕਤਲ ਦਾ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਛਾਪੇਮਾਰੀ ਲਈ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ ਨੇ। ਪਟਿਆਲਾ।
का हाँ जी, मेरा सालू नाम है।
ਕੀ ਗੱਲ ਹੋਈ ਜਿਹੜੇ ਬੇਟੇ ਦਾ ਮਰਡਰ ਹੋਇਆ ਹੈਗਾ?
मेरा बेटा मेरे कोल बैठा था 6 बजे तक। मैं टाइम इतना नोट नहीं किया, पर करीबन यही टाइम था, 6 5 5:30 के 6 के बीच बीच दी गल थी।
ਕਾਰਨ ਕੀ ਸੀਗਾ?
कारण तो मुझे नहीं मालूम कि क्या हुआ बाहर क्या नहीं हुआ। तो यहाँ से गया, 10 मिनट बाद मेरे को पता लग गया मुझे कि सारे कहने लगे करण का किसी ने चाकू मार दिया। फिर मैं यहाँ से दौड़ी दौड़ी गई, वहाँ देखा सब खून खचा। फिर मुझे शक हो गया कि मेरा बच्चा 10 मिनट मेरा बच्चा नहीं जिया चाकू मारन तो बाद। और सब बाइक ते से ही दो तीन चार जने के पास सब मारा है। मेरा बच्चा तुरंत ख़त्म हो गया। लेकिन जो डॉक्टर साहब के जड़े लेडीज़ डॉक्टर मरी है ना, सज़ा दी गई है, ऐसे सर सज़ा दीजिए मेरे बच्चे के बारे में। मैं क्या हाल है, मैं अपने बच्चे को सिर्फ बच्चे पाया था, मैं किसी के धन दौलत तो मांग नहीं रही थी, किसी के मेरे बच्चा चोरी करके तो नहीं लाया।
ਪਹਿਲਾਂ ਲੜਾਈ ਸੀਗੀ, ਰੰਜਿਸ਼ ਸੀ ਪਹਿਲਾਂ ਕੋਈ?
अब बाहर रही हो तो मैं बता नहीं सकती, ते वो तो करीबन नहीं लग रहा था कि लड़ाई करके आया था।
ਇੱਥੇ ਤਾਂ ਕੋਈ ਲੱਗਦਾ ਹੀ ਨਹੀਂ ਸੀ ਵਿਚਾਰਾ, ਕभी ਗਲੀ ਮੁਹੱਲੇ में किसी से बोला, किसी से ਲੜਾਈ ਝਗੜਾ।
ਕਿੰਨੀ ਕੁ ਉਮਰ ਸੀ ਇਹਦੀ?
22 साल पूरा हो गए थे, 23वां चल रहा था।
ਔਰ ਫੈਮਿਲੀ 'ਚ ਕੌਣ ਕੌਣ ਹੈ?
फैमिली मैं हूँ, मेरा दो तीन बच्चे, मेरा घर वाला, मेरे सਹੁਰਾ है, मेरे दो देवर हैं, मेरी दरानी है एक।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
हाँ जी।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਪ੍ਰਸ਼ਾਸਨ?
कार्रवाई तो सर जैसे सख्त से सख्त दो कि वो आगे किसी बच्चे को मार ना सके, चाहे हाथ पैर तोड़ देते, कुछ भी कर देते, तो मैं दवाई तो करा के कुछ दिन से देख लेती कि हमारा बच्चा जिंदा है, लेकिन हमारे बच्चे को तो हम 2 सेकंड नहीं देख सके जिंदा।
ਡੀਜੀਪੀ ਪੰਜਾਬ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਜੋ ਹੈ ਉਹ ਜਿਹੜਾ ਵੀ ਕ੍ਰਾਈਮ ਹੁੰਦਾ ਹੈ, ਉਹਦੇ ਖਿਲਾਫ ਸਟ੍ਰਿਕਟ ਅਤੇ ਸਵਿਫਟ ਐਕਸ਼ਨ ਲੈਂਦੀ ਹੈ। ਇਸੀ ਕੜੀ ਦੇ ਵਿੱਚ ਕੱਲ੍ਹ ਸ਼ਾਮ ਨੂੰ 6:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਕਰਨ ਨਾਮ ਦਾ ਬੰਦਾ ਤੇ ਉਹਦਾ ਦੋਸਤ ਜਿਹੜਾ ਹੈਗਾ ਵਿਸ਼ਾਲ, ਉਹ ਇੱਕ ਬਾਈਕ 'ਤੇ ਕਿੱਥੇ ਜਾ ਰਹੇ ਸੀਗੇ। ਉਹ ਪਟਿਆਲਾ ਵਰਕਸ਼ਾਪ ਵੱਲੋਂ ਆਪਣੇ ਘਰ ਜੋ ਬਾਬੂ ਸਿੰਘ ਕਲੋਨੀ ਹੈਗਾ ਉੱਥੇ ਜਾ ਰਹੇ ਸੀਗੇ ਤੇ ਰਸਤੇ ਵਿੱਚ ਉਹਨੂੰ ਦੋ ਮੋਟਰਸਾਈਕਲ 'ਤੇ ਜੋ ਬੰਦੇ ਆਏ ਹੈ ਉਹਨਾਂ ਨੇ ਘੇਰਿਆ ਹੈ ਤੇ ਉਹਨਾਂ ਦੇ ਉੱਪਰ ਹਮਲਾ ਕੀਤਾ ਹੈ। ਜਿਹੜੇ ਦੋ ਬੰਦੇ ਹੈਗੇ ਜੋ ਦੂਜੀ ਮੋਟਰਸਾਈਕਲ 'ਤੇ ਬੈਠੇ ਸੀਗੇ, ਉਹਦੇ ਅੰਦਰ ਅੰਸ਼, ਅਮਨਮੀਤ ਤੇ ਯੁਵਰਾਜ ਸੀਗੇ ਤੇ ਦੋ ਨਾਮਾਲੂਮ ਵਿਅਕਤੀ ਸੀਗੇ। ਇਹਨਾਂ ਨੇ ਜੋ ਹੈ ਕਰਨ ਨੂੰ ਘੇਰ ਕੇ ਤੇ ਇਹਨੂੰ ਮਾਰਾ ਕੁੱਟਿਆ ਤੇ ਉਹਦੇ ਬਾਅਦ ਜੋ ਉਹਦੇ ਕੋਲ ਛੁਰੇ ਸੀਗੇ ਉਹਦਾ ਯੂਜ਼ ਕਰਦੇ ਹੋਏ ਉਹਦੀ ਛਾਤੀ 'ਤੇ ਵਾਰ ਕੀਤੇ, ਜਿਸ ਵਾਰ ਕਰਨ ਕਾਰਨ ਉਹਦੀ ਜੋ ਹੈ ਕਰਨ ਦੀ ਜੋ ਹੈ ਮੌਕੇ 'ਤੇ ਕਾਫੀ ਬਲੱਡ ਲੋਸ ਹੋ ਗਿਆ। ਉਹਨੂੰ ਜੋ ਹੈ ਪਬਲਿਕ ਜੋ ਹੈ ਲੈ ਕੇ ਗਈ ਰਾਜਿੰਦਰਾ ਹਸਪਤਾਲ, ਉੱਥੇ ਜੋ ਹੈ ਬ੍ਰੌਟ ਡੈਡ ਉਹਨੂੰ ਡਿਕਲੇਅਰ ਕੀਤਾ ਗਿਆ। ਪੁਲਿਸ ਪਾਰਟੀ ਜੋ ਹੈ ਨਾਲ ਦੇ ਨਾਲ ਹੀ ਉੱਥੇ ਪਹੁੰਚ ਗਈ ਸੀਗੀ ਤੇ ਉੱਥੇ ਫੋਰੈਂਸਿਕ ਤੇ ਟੈਕਨੀਕਲ ਜੋ ਹੈ ਇੰਟੈਲੀਜੈਂਸ ਜੋ ਹੈ ਸ਼ੁਰੂ ਕੀਤੀ ਗਈ। ਐਸਐਚਓ ਸਾਹਿਬ ਆਪਣੇ ਅੰਮ੍ਰਿਤ, ਐਸਐਚਓ ਸਿਵਲ ਲਾਈਨ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਜਿਹੜੇ ਵੀ ਸਾਰੇ ਬੰਦੇ ਹੈਗੇ ਹੈ, ਜਿਹੜੇ ਇਨਵੋਲਡ ਹੈਗੇ, ਜਿਹੜੇ ਵੀ ਵੀਡੀਓ ਮੇਂ ਦਿਖਦੇ ਹੈ, ਉਹ ਸਾਰੇ ਬੰਦੇ ਟਰੇਸ ਕਰ ਲਏ ਗਏ ਹੈ। ਉਹਨੂੰ ਜਲਦੀ ਅਸੀਂ ਅਰੈਸਟ ਕਰਕੇ ਤੇ ਜੋ ਮ੍ਰਿਤਕ ਹੈ ਉਹਨੂੰ ਅਸੀਂ ਇਨਸਾਫ ਦਿਲਵਾਵਾਂਗੇ।
FIR ਦਰਜ ਹੋਈ ਹੈ ਜੀ ਇਹਦੀ?
FIR ਦਰਜ ਹੋ ਗਈ ਹੈ।
ਕਿੰਨੇ ਕਿੰਨੇ ਬੰਦਿਆਂ ਤੋਂ?
ਬਾਈ ਨੇਮ ਤਿੰਨ ਬੰਦੇ ਹੈਗੇ ਹੈ ਤੇ ਦੋ ਬੰਦੇ ਨੇਮ ਹੈਗੇ ਜੇ ਅੰਸ਼, ਜੋ ਪਸਿਆਣੇ ਦਾ ਬਸ਼ਿੰਦਾ ਹੈ, ਅਮਨਮੀਤ ਹੈ ਗੋਸ਼ਾਲਾ ਰੋਡ ਪਟਿਆਲੇ ਦਾ ਬਸ਼ਿੰਦਾ।
ਕੀ ਨਾਮ ਹੈ ਜੀ? ਅਮਨ ਜੀ।
ਅਮਨਮੀਤ ਤੇ ਯੁਵਰਾਜ, ਯੁਵਰਾਜ ਹੈ ਜੀ ਕਲਵਾ ਪਿੰਡ ਦਾ ਵਾਸੀ ਹੈ।
ਕਾਲਵਾ।
ਹਾਂ, ਕਲਵਾ।
ਸਰ, ਕਾਰਨ ਕੀ ਦੱਸ, ਕੁਝ ਪਤਾ ਚੱਲਿਆ ਜੀ ਕਾਰਨ ਕਿਆ?
ਪਤਾ ਚੱਲਿਆ ਜੀ ਕੁਛ ਵੀ ਕਿਉਂ ਇਹਦਾ?
ਆਪਸੀ।
ਦੇਖੋ ਜੀ, ਅਭੀ ਸਿੰਸ ਬੀਤੀ ਸ਼ਾਮ ਦਾ ਇਨਸੀਡੈਂਟ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ। ਜਿਵੇਂ ਵੀ ਡਿਟੇਲ ਪਤਾ ਚੱਲੂਗੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕੋਈ ਪੁਰਾਣੀ ਰੰਜਿਸ਼ ਵਗੈਰਾ ਲੱਗਦੀ ਹੈ ਇਹਨਾਂ ਦੀ?
ਹੋ ਸਕਦਾ ਹੈ ਜੀ।
ਸਰ, ਜਿਹੜਾ ਵਿਸ਼ਾਲ ਸੀ ਉਹਦੀ ਕੋਈ ਇਨਵੋਲਵਮੈਂਟ ਸਾਹਮਣੇ ਆਈ ਹੈ ਜੀ, ਜਿਹੜਾ ਨਾਲ ਲੈ ਕੇ ਗਿਆ ਸੀ ਘਰੋਂ?
ਅਸੀਂ ਕਰ ਉਹ ਦੇਖੋ ਜੀ, ਅਭੀ ਹਾਲੇ ਤਫਤੀਸ਼ ਹੈ, ਤੁਹਾਨੂੰ ਦੱਸਦੇ ਹਾਂ।
ਨੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।